ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਜ਼ਾਕ ਉਡਾਇਆ ਗਿਆ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ, ਵਿਧਾਇਕਾਂ ਅਤੇ ਮੰਤਰੀਆਂ ਦਾ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਦਾ। ਇੱਕ ਪਾਸੇ ਪੰਜਾਬ ਵੱਲੋਂ ਬਿਜਲੀ ਫ੍ਰੀ ਕੀਤੀ ਗਈ, ਦੂਸਰੇ ਪਾਸੇ ਪੰਜਾਬ ਦੀਆਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਕਰਵਾਇਆ ਜਾ ਰਿਹਾ ਹੈ। ਜੇ ਗੱਲ ਕਰੀਏ ਇਹਨਾਂ ਤਿੰਨਾਂ ਪਾਰਟੀਆਂ ਦੀ, ਇਹਨਾਂ ਤਿੰਨਾਂ ਪਾਰਟੀਆਂ ਨੇ ਰੱਜ ਕੇ ਜਲੂਸ ਕੱਢਿਆ ਸੂਬੇ ਦੀ ਸਰਕਾਰ ਦਾ ਕਿ ਸੂਬੇ ਦੇ ਮੰਤਰੀਆਂ ਦੇ ਕੋਲ, ਖਾਸ ਕਰਕੇ ਹਰਪਾਲ ਸਿੰਘ ਜਿਹੜੇ ਚੀਮਾ ਨੇ, ਉਹਨਾਂ ਦੇ ਖਾਤੇ ਵਿੱਚ ਪੈਸੇ ਨਹੀਂ। ਹਰ ਮਹੀਨੇ ਕਰੋੜਾਂ ਰੁਪਏ ਦਾ ਕਰਜ਼ਾ ਜਿਹੜਾ ਹੈ ਭਾਰਤ ਸਰਕਾਰ ਤੋਂ ਲਿਆ ਜਾਂਦਾ ਹੈ। ਦੂਸਰੇ ਪਾਸੇ ਪਿਛਲੇ ਦਿਨਾਂ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਦੇਸ਼ੀ ਬੈਂਕਾਂ ਤੋਂ ਵੀ ਸਹਾਇਤਾ ਮੰਗੀ ਸੀ ਫਾਈਨੈਂਸ਼ੀਅਲ, ਕਿ ਸੁਰਜੀਤ ਕੀਤਾ ਜਾ ਸਕੇ, ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਕੰਮ ਕੀਤੇ ਜਾ ਸਕਣ। ਜੇ ਗੱਲ ਕਰੀਏ ਪੰਜਾਬ ਸਰਕਾਰ, ਪੰਜਾਬ ਸਰਕਾਰ ਵੱਲੋਂ 1000 ਕਰੋੜ ਰੁਪਏ ਦੀ ਸਰਕਾਰੀ ਪ੍ਰਾਪਰਟੀ ਵੀ ਵੇਚੀ ਗਈ। ਉਸ ਤੋਂ ਬਾਅਦ ਜਿਹੜੇ ਬੱਸ ਅੱਡੇ ਨੇ, ਬੱਸ ਸਟੈਂਡ ਨੇ, ਉਹ ਵੀ ਠੇਕੇ ਤੇ ਕਰ ਦਿੱਤੇ ਗਏ। ਲੇਕਿਨ ਇੱਕ ਕਾਫੀ ਸਮੇਂ ਤੋਂ ਰੌਲਾ ਚੱਲਦਾ ਆ ਰਿਹਾ ਹੈ ਵੀ ਕਿਸੇ ਵੀ ਸਮੇਂ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਤੇ ਵਾਅਦਾ ਕੀਤਾ ਗਿਆ ਸੀ, ਮਹਿਲਾਵਾਂ ਨੂੰ ਸਫ਼ਰ ਜਿਹੜਾ ਫ੍ਰੀ ਕਰਵਾਇਆ ਜਾ ਰਿਹਾ ਹੈ ਪ੍ਰੈਜ਼ੈਂਟ, ਉਹ ਬੰਦ ਕਰ ਦਿੱਤਾ ਜਾਵੇਗਾ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਇੱਕ ਵਾਰ ਫਿਰ ਲਾਲਜੀਤ ਜੋ ਟਰਾਂਸਪੋਰਟ ਮੰਤਰੀ ਨੇ, ਉਹਨਾਂ ਵੱਲੋਂ ਫਿਰ ਕਾਨਫਰੰਸਾਂ ਦੇ ਨਾਲ ਕਾਨਫਰੰਸ ਕਰਕੇ ਗੱਲਬਾਤ ਕੀਤੀ ਗਈ ਹੈ। ਕਾਨਫਰੰਸ ਦੇ ਵਿੱਚ ਗੱਲਬਾਤ ਕਰਦਿਆਂ ਲਾਲਜੀਤ ਸਿੰਘ ਭੁੱਲਰ, ਜੋ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਕਿਹਾ ਕਿ ਸਾਨੂੰ ਸਾਰੀਆਂ ਹੀ ਪਾਰਟੀਆਂ ਨੇ ਤੰਜ ਕੱਸੇ, ਸਾਡੀ ਇਨਸਲਟ ਕੀਤੀ, ਸਾਡੀਆਂ ਧੱਜੀਆਂ ਉਡਾਈਆਂ ਗਈਆਂ ਜਿਹੜੇ ਅਸੀਂ ਵਾਅਦੇ ਕੀਤੇ ਸੀ। ਉਹਨਾਂ ਕਿਹਾ ਕਿ 2025 ਚੜ੍ਹ ਚੁੱਕਿਆ ਹੈ, 2025 ਦੇ ਵਿੱਚ ਵੀ ਪੰਜਾਬ ਦੀਆਂ ਮਹਿਲਾਵਾਂ ਨੂੰ ਆਧਾਰ ਕਾਰਡ ਦੇ ਬੇਸ ਤੇ ਸਫ਼ਰ ਜਿਹੜਾ ਹੈ ਫ੍ਰੀ ਮੁਹੱਈਆ ਕਰਵਾਇਆ ਜਾਏਗਾ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਅਸੀਂ ਪਿਛਲੇ ਪੌਣੇ 3 ਸਾਲ ਲੰਘਾਏ, ਉਸੇ ਤਰ੍ਹਾਂ 2025 ਦੇ ਵਿੱਚ ਵੀ ਬਿਨਾਂ ਇਨ ਬਿਨ ਇਹ ਹੁਕਮ ਲਾਗੂ ਕੀਤੇ ਹੋਏ ਨੇ। ਅਸੀਂ ਜਿਹੜੇ ਚੰਗੇ ਮਿਆਰ ਵੱਲ ਜਾ ਰਹੇ ਹਾਂ, ਯਾਨੀ ਕਿ ਉਹਨਾਂ ਨੇ ਕਿਹਾ ਕਿ 1400 ਕਰੋੜ ਰੁਪਏ ਦਾ ਜਿਹੜਾ ਹੈ, ਜਿਹੜਾ ਕਿਰਾਇਆ ਅਦਾ ਕੀਤਾ ਹੈ ਪੰਜਾਬ ਰੋਡਵੇਜ਼ ਦੀਆਂ ਬੱਸਾਂ ਅਤੇ ਪੀਟੀਸੀ ਨੂੰ, ਉਹ ਕਿਹਨੇ ਕੀਤਾ ਹੈ? ਪੰਜਾਬ ਸਰਕਾਰ ਨੇ। ਉਹਨਾਂ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਖਜ਼ਾਨਾ ਖਾਲੀ ਹੈ। 2025 ਦੇ ਵਿੱਚ ਵੀ ਜਿਹੜਾ ਪੰਜਾਬ ਦੀਆਂ ਮਹਿਲਾਵਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਸਫ਼ਰ ਮੁਹੱਈਆ ਮੁਫਤ ਕਰਾਉਣ ਦਾ, ਉਹ ਵਾਅਦਾ ਫਿਰ ਜਿਹੜਾ ਇਹ ਲਗਾਤਾਰ ਚਾਲੂ ਰਹੇਗਾ, ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਕਟੌਤੀ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਦਾ ਹੁੰਦਾ ਹੈ ਬੋਲਣਾ, ਲੇਕਿਨ ਸਾਨੂੰ ਪਤਾ ਹੈ ਅਸੀਂ ਮਹਿਲਾਵਾਂ ਦੀ ਸ਼ਕਤੀਕਰਨ ਦੇ ਲਈ, ਉਹਨਾਂ ਨੂੰ ਫਾਈਨੈਂਸ਼ੀਅਲੀ ਮਜ਼ਬੂਤ ਬਣਾਉਣ ਦੇ ਲਈ ਉਹਨਾਂ ਦੇ ਕਿਰਾਏ 2025 ਤੱਕ ਵੀ ਫ੍ਰੀ ਹੋਣਗੇ। ਧੰਨਵਾਦ।